ਪਾਲਨਾ ਕਰਾਂਗੇ ਤੇ ਅਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੇਰੀ ਪੀੜੀ ਦਾ ਜਿਹੜਾ ਸਾਡਾ ਸੰਕਲਪ ਆ ਸਾਡੀਆਂ ਰਵੈਤਾਂ ਨੇ ਸਾਡੀਆਂ ਪਰੰਪਰਾਵਾਂ ਨੇ ਅਸੀਂ ਕਦੇ ਵੀ ਉਹਨਾਂ ਨੂੰ ਕੋਈ ਆਂਚ ਨਹੀਂ ਆਉਣ ਦਵਾਵਾਂਗੇ ਨਾ ਕੋਈ ਉਹਦੇ ਵਿੱਚ ਕਮਜ਼ੋਰੀ ਹੋਊਗੀ ਪੂਰੇ ਆਪਣੇ ਤਨਮਨ ਦੇ ਨਾਲ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਸਾਡਾ ਜਿਹੜਾ ਸ਼੍ਰੋਮਣੀ ਕਾਲੀ ਦਲ ਨੇ ਜਿਹੜੀ ਕੋਈ ਜ਼ਿੰਮੇਵਾਰੀ ਲਈ ਹੈ ਸਾਨੂੰ ਉਹਦਾ ਸਾਡਾ ਕੋਈ ਸਬੰਧ ਨਹੀਂ ਹੈ ਇਸ ਲਈ ਏ ਬੇਨਤੀ ਕਰਦੇ ਅਖੀਰ ਵਿੱਚ ਸਮੂਹ ਸੰਗਤਾਂ ਨੂੰ ਪੰਥਦਰਦਿਆਂ ਨੂੰ ਕਿ ਤਕੜੇ ਹੋ ਕੇ ਆਪਾਂ ਇਸ ਅਕਾਲ ਤਖਤ ਸਾਹਿਬ ਦੀ ਕਮੇਟੀ ਮੰਨਤਾ ਆ ਉਹਨੂੰ ਬਰਕਰਾਰ ਰੱਖੀਏ ਤੇ ਆਪਾਂ ਭਰਤੀ ਉਸ ਤਰੀਕੇ ਨਾਲ ਕਰਾਈਏ ਜਿਸ ਭਾਵਨਾ ਦੇ ਨਾਲ ਸਾਨੂੰ ਉੱਥੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਆਏ ਸਨ ਸਾਨੂੰ ਉੱਥੋਂ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਏ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਇਹ ਜਿਹੜੀ ਭਰਤੀ ਇਹ ਜਿਹੜੀ ਭਰਤੀ ਹੈ ਸ਼੍ਰੋਮਣੀ ਕਾਲੀ ਦਲ ਦੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਮੁਤਾਬਕ ਹੋਣੀ ਚਾਹੀਦੀ ਹੈ ਉਸ ਤੋਂ ਬਾਹਰ ਜਾ ਕੇ ਕਿਸੇ ਨੂੰ ਭਰਤੀ ਕਰਨ ਦੀ ਨਹੀਂ ਚਾਹੀਦੀ ਕੋਈ ਸੰਗਤਾਂ ਨੇ ਮੰਨਤਾ ਨਹੀਂ ਦੇਣੀ ਤੇ ਮੈਂ ਆਪਣੇ ਵੱਲੋਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਜਿਹੜੀ ਕਮੇਟੀ ਹੈ ਉਹਦੇ ਨਾਲ ਖੜੇ ਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਅਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੂਰੀ ਪਿੰਗੀ ਦਾ ਜਿਹੜਾ ਸਾਡਾ ਸੰਕਲਪ ਹੈ ਸਾਡੀਆਂ ਰਵੈਤਾਂ ਨੇ ਸਾਡੀਆਂ ਪਰੰਪਰਾਵਾਂ ਨੇ ਅਸੀਂ ਕਦੇ ਵੀ ਉਹਨਾਂ ਨੂੰ ਕੋਈ ਆਂਚ ਨਹੀਂ ਆਉਣ ਦਵਾਂਗੇ ਨਾ ਕੋਈ ਉਹਦੇ ਵਿੱਚ ਕਮਜ਼ੋਰੀ ਹੋਊਗੀ ਪੂਰੇ ਆਪਣੇ ਤਨਮਨ ਦੇ ਨਾਲ ਅਸੀਂ ਗੱਲਤਖਸਾਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਸਾਡਾ ਜਿਹੜਾ ਸ਼੍ਰੋਮਣੀ ਕਾਲੀ ਦਲ ਨੇ ਜਿਹੜੀ ਕੋਈ ਜ਼ਿੰਮੇਵਾਰੀ ਲਈ ਹੈ ਸਾਨੂੰ ਉਹਦਾ ਸਾਡਾ ਕੋਈ ਸਬੰਧ ਨਹੀਂ ਹੈ ਇਸ ਲਈ ਇਹ ਬੇਨਤੀ ਕਰਦੇ ਹਾਂ ਕਿਰ ਵਿੱਚ ਸਮੂਹ ਸੰਗਤਾਂ ਨੂੰ ਪੰਜ ਦਰਦਿਆਂ ਨੂੰ ਕਿ ਤਗੜੇ ਹੋ ਕੇ ਆਪਾਂ ਇਸ ਅਕਾਲ ਤਖਤ ਸਾਹਿਬ ਦੀ ਕਮੇਟੀ ਮੰਨਤਾ ਆ ਉਹਨੂੰ ਬਰਕਰਾਰ ਰੱਖੀਏ ਤੇ ਆਪਾਂ ਭਰਤੀ ਉਸ ਤਰੀਕੇ ਨਾਲ ਕਰਾਈਏ ਜਿਸ ਭਾਵਨਾ ਦੇ ਨਾਲ ਸਾਨੂੰ ਉੱਥੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਆਏ ਸਨ ਸਾਨੂੰ ਉੱਥੋਂ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਏ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਇਹ ਜਿਹੜੀ ਭਰਤੀ ਇਹ ਜਿਹੜੀ ਭਰਤੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਮੁਤਾਬਿਕ ਹੋਣੀ ਚਾਹੀਦੀ ਹੈ ਉਸ ਤੋਂ ਬਾਅਦ ਜਾ ਕੇ ਕਿਸੇ ਨੂੰ ਭਰਤੀ ਕਰਨ ਦੀ ਨਹੀਂ ਚਾਹੀਦੀ ਕਿਉਂਕਿ ਸੰਗਤਾਂ ਨੇ ਮਾਨਤਾ ਨਹੀਂ ਦੇਣੀ ਤੇ ਮੈਂ ਆਪਣੇ ਵੱਲੋਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਅਕਾਲ ਤਖਤ ਸਾਹਿਬ ਦੀ ਜਿਹੜੀ ਕਮੇਟੀ ਹੈ ਉਹਦੇ ਨਾਲ ਖੜੇ ਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਅਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮਿਹਰੀ ਪੀੜਾ ਜਿਹੜਾ ਸਾਡਾ ਸੰਕਲਪ ਹੈ ਸਾਡੀਆਂ ਰਵੈਤਾਂ ਨੇ ਸਾਡੀਆਂ ਪਰੰਪਰਾਵਾਂ ਨੇ ਅਸੀਂ ਕਦੇ ਵੀ ਉਹਨਾਂ ਨੂੰ ਕੋਈ ਆਂਚ ਨਹੀਂ ਆਉਣ ਦਵਾਂਗੇ ਨਾਗਰੀ ਉਹਦੇ ਵਿੱਚ ਕਮਜ਼ੋਰੀ ਹੋਊਗੀ ਪੂਰੇ ਆਪਣੇ ਤਨਮਨ ਦੇ ਨਾਲ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਸਾਡਾ ਜਿਹੜਾ ਸ਼੍ਰੋਮਣੀ ਕਾਲੀ ਦਲ ਨੇ ਜਿਹੜੀ ਕੋਈ ਜ਼ਿੰਮੇਵਾਰੀ ਲਈ ਹੈ ਸਾਨੂੰ ਉਹਦਾ ਸਾਡਾ ਕੋਈ ਸਬੰਧ ਨਹੀਂ ਹੈ ਇਸ ਲਈ ਇਹ ਬੇਨਤੀ ਕਰਦੇ ਅਖੀਰ ਵਿੱਚ ਸਮੂਹ ਸੰਗਤਾਂ ਨੂੰ ਪੰਥਦਰਦੀਆਂ ਨੂੰ ਕਿ ਤਕੜੇ ਹੋ ਕੇ ਆਪਾਂ ਇਸ ਅਕਾਲ ਤਖਤ ਸਾਹਿਬ ਦੀ ਕਮੇਟੀ ਮੰਨਤਾ ਆ ਉਹਨੂੰ ਬਰਕਰਾਰ ਰੱਖੀਏ ਤੇ ਆਪਾਂ ਵਰਤੋਂ ਉਸ ਤਰੀਕੇ ਨਾਲ ਕਰਾਈਏ ਜਿਸ ਭਾਵਨਾ ਦੇ ਨਾਲ ਸਾਨੂੰ ਉਥੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਆਏ ਸਨ ਸਾਨੂੰ ਉਥੋਂ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਏ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਇਹ ਜਿਹੜੀ ਭਰਤੀ ਇਹ ਜਿਹੜੀ ਭਰਤੀ ਹੈ ਸ਼੍ਰੋਮਣੀ ਕਾਲੀ ਦਲ ਦੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਮੁਤਾਬਕ ਹੋਣੀ ਚਾਹੀਦੀ ਹੈ ਉਸ ਤੋਂ ਬਾਹਰ ਜਾ ਕੇ ਕਿਸੇ ਨੂੰ ਭਰਤੀ ਕਰਨੀ ਨਹੀਂ ਚਾਹੀਦੀ ਕੋਈ ਸੰਗਤਾਂ ਨੇ ਮੰਨਤਾ ਨਹੀਂ ਦੇਣੀ ਤੇ ਮੈਂ ਆਪਣੇ ਵੱਲੋਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਹਾਂ ਅਸੀਂ ਅਕਾਲ ਤਖਤ ਸਾਹਿਬ ਦੀ ਜਿਹੜੀ ਕਮੇਟੀ ਹੈ ਉਹਦੇ ਨਾਲ ਖੜੇ ਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਅਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੂਰੀ ਪਿੰਗੀ ਦਾ ਜਿਹੜਾ ਸਾਡਾ ਸੰਕਲਪ ਆ ਸਾਡੀਆਂ ਰਵੈਤਾਂ ਨੇ ਸਾਡੀਆਂ ਪਰੰਪਰਾਵਾਂ ਨੇ ਅਸੀਂ ਕਦੇ ਵੀ ਉਹਨਾਂ ਨੂੰ ਕੋਈ ਆਂਚ ਨਹੀਂ ਆਉਣ ਦਵਾਂਗੇ ਨਾ ਕੋਈ ਉਹਦੇ ਵਿੱਚ ਕਮਜ਼ੋਰੀ ਹੋਊਗੀ ਪੂਰੇ ਆਪਣੇ ਤਨਮਨ ਦੇ ਨਾਲ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਸਾਡਾ ਜਿਹੜਾ ਸ਼੍ਰੋਮਣੀ ਕਾਲੀ ਦਲ ਨੇ ਜਿਹੜੀ ਕੋਈ ਜ਼ਿੰਮੇਵਾਰੀ ਲਈ ਹੈ ਸਾਨੂੰ ਉਹਦਾ ਸਾਡਾ ਕੋਈ ਸਬੰਧ ਨਹੀਂ ਹੈ ਇਸ ਲਈ ਇਹ ਬੇਨਤੀ ਕਰਦੇ ਹਾਂ ਕਿਰ ਵਿੱਚ ਸਮੂਹ ਸੰਗਤਾਂ ਨੂੰ ਪੰਥਦਰਦੀਆਂ ਨੂੰ ਕਿ ਤਕੜੇ ਹੋ ਕੇ ਆਪਾਂ ਇਸ ਅਕਾਲ ਤਖਤ ਸਾਹਿਬ ਦੀ ਕਮੇਟੀ ਮੰਨਤਾ ਆ ਉਹਨੂੰ ਬਰਕਰਾਰ ਰੱਖੀਏ ਤੇ ਆਪਾਂ ਵਰਤੂ ਉਸ ਤਰੀਕੇ ਨਾਲ ਕਰਾਈਏ ਜਿਸ ਭਾਵਨਾ ਦੇ ਨਾਲ ਸਾਨੂੰ ਉਥੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਆਏ ਸਨ ਸਾਨੂੰ ਉਥੋਂ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਏ ਸਨ ਵੈਗਰੂ ਜੀ ਦਾ ਖਾਲਸਾ ਵੈਗਰੂ ਜੀ ਕੀ ਫਤਿਹ ਕਿ ਇਹ ਜਿਹੜੀ ਭਰਤੀ ਇਹ ਜਿਹੜੀ ਭਰਤੀ ਹੈ ਸ਼੍ਰੋਮਣੀ ਕਾਲੀ ਦਲ ਦੀ ਅਕਾਲ ਤਖਤ ਸਾਹਿਬ ਦੇ ਹੁਕਮ ਨਾਮਿਆਂ ਦੇ ਮੁਤਾਬਕ ਹੋਣੀ ਚਾਹੀਦੀ ਹੈ ਉਸ ਤੋਂ ਬਾਹਰ ਜਾ ਕੇ ਕਿਸੇ ਨੂੰ ਭਰਤੀ ਕਰਨੀ ਨਹੀਂ ਚਾਹੀਦੀ ਤੂੰ ਸੰਗਤਾਂ ਨੇ ਮਾਨਤਾ ਨਹੀਂ ਦੇਣੀ ਤੇ ਮੈਂ ਆਪਣੇ ਵੱਲੋਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਜਿਹੜੀ ਕਮੇਟੀ ਹੈ ਉਹਦੇ ਨਾਲ ਖੜੇ ਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਅਸੀਂ ਅਕਾਲ ਤਖਤ ਸਾਹਿਬ ਦਾ ਜਿਹੜਾ ਸਾਡਾ ਸਿਧਾਂਤ ਹੈ ਮੀਰੀ ਪੀਰੀ ਦਾ ਜਿਹੜਾ ਸਾਡਾ ਸੰਕਲਪ ਹੈ ਸਾਡੀਆਂ ਰਵੈਤਾਂ ਨੇ ਸਾਡੀਆਂ ਪਰੰਪਰਾਵਾਂ ਨੇ ਅਸੀਂ ਕਦੀ ਵੀ ਉਹਨਾਂ ਨੂੰ ਕੋਈ ਆਂਚ ਨਹੀਂ ਆਉਣ ਦੇਵਾਂਗੇ ਨਾ ਕੋਈ ਉਹਦੇ ਵਿੱਚ ਕਮਜ਼ੋਰੀ ਹੋਊਗੀ ਪੂਰੇ ਆਪਣੇ ਤਨਮਨ ਦੇ ਨਾਲ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਸਾਡਾ ਜਿਹੜਾ ਸ਼੍ਰੋਮਣੀ ਕਾਲੀ ਦਲ ਨੇ ਜਿਹੜੀ ਕੋਈ ਜ਼ਿੰਮੇਵਾਰੀ ਲਈ ਹੈ ਸਾਨੂੰ ਉਹਦਾ ਸਾਡਾ ਕੋਈ ਸਬੰਧ ਨਹੀਂ ਹੈ ਇਸ ਲਈ ਏ ਬੇਨਤੀ ਕਰਦੇ ਆ ਅਖੀਰ ਵਿੱਚ ਸਮੂਹ ਸੰਗਤਾਂ ਨੂੰ ਪੰਥਦਰਦੀਆਂ ਨੂੰ ਕਿ ਤਗੜੇ ਹੋ ਕੇ ਆਪਾਂ ਇਸ ਅਕਾਲ ਤਖਤ ਸਾਹਿਬ ਦੀ ਕਮੇਟੀ ਮੰਨਤਾ ਆ ਉਹਨੂੰ ਬਰਕਰਾਰ ਰੱਖੀਏ ਤੇ ਆਪਾਂ ਭਰਤੀ ਉਸ ਤਰੀਕੇ ਨਾਲ ਕਰਾਈਏ ਜਿਸ ਭਾਵਨਾ ਦੇ ਨਾਲ ਸਾਨੂੰ ਉੱਥੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਆਏ ਸਨ ਸਾਨੂੰ ਉੱਥੋਂ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਏ ਸਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿ ਇਹ ਜਿਹੜੀ ਭਰਤੀ ਇਹ ਜਿਹੜੀ ਭਰਤੀ ਹੈ ਸ਼੍ਰੋਮਣੀ ਕਾਲੀ ਦਲ ਦੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੇ ਮੁਤਾਬਕ ਹੋਣੀ ਚਾਹੀਦੀ ਹੈ ਉਸ ਤੋਂ ਬਾਹਰ ਜਾ ਕੇ ਕਿਸੇ ਨੂੰ ਭਰਤੀ ਕਰਨ ਦੀ ਨਹੀਂ ਚਾਹੀਦੀ ਕੋਈ ਸੰਗਤਾਂ ਨੇ ਮੰਨਤਾ ਨਹੀਂ ਦੇਣੀ ਤੇ ਮੈਂ ਆਪਣੇ ਵੱਲੋਂ ਸਪਸ਼ਟ ਤੌਰ ਤੇ ਕਹਿਣਾ ਚਾਹੁੰਦਾ ਹਾਂ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਜਿਹੜੀ ਕਮੇਟੀ ਹੈ ਉਹਦੇ ਨਾਲ ਖੜੇ ਆ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪਾਲਣਾ ਕਰਾਂਗੇ ਤੇ ਅਸੀਂ ਕੋਈ ਆ ਕਿ ਜਿਹੜੀ ਭਰਤੀ ਹੈ ਸ਼੍ਰੋਮਣੀ ਕਾਲੀ ਦਲ ਦੀ ਅਕਾਲ ਤਖਤ ਸਾਹਿਬ ਦੇ ਹੁਕਮ